ਔਰਨ ਦੇਵ ਦਾ ਹੁਕਮ ਸੀ ਮੇਰੇ ਰਾਜ ਵਿੱਚ ਕੋਈ ਪੱਗ ਨਹੀਂ ਬਨੂਗਾ। ਓਹੋ ਰਾਜਾ ਪੱਗ ਬੰਨਦਾ ਸੀ, ਵਜ਼ੀਰ ਅੱਧੀ ਪੱਗ ਬੰਨਦਾ ਸੀ। ਬਾਕੀ ਸਭ ਟੋਪੀ ਪਾਉਂਦੇ ਸੀ ਟੋਪੀ ਤੇ ਟੋਪੀ ਇੱਕ ਗੁਲਾਮੀ ਦਾ ਚਿੰਨ ਸੀ। ਔਰਨ ਦੇਵ ਨੇ ਆਖਿਆ ਮੇਰੇ ਰਾਜ ਚ ਕੋਈ ਢੋਲਕੀ ਨਹੀਂ ਵਜਾ ਸਕਦਾ। ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਕੋਈ ਸ਼ੈਤਰ ਨਹੀਂ ਰੱਖ ਸਕਦਾ। ਕੋਈ ਕਢਿਆਲ ਨਹੀਂ ਵਜਾ ਸਕਦਾ। ਕੋਈ ਛਾਈ ਲਿਬਾਸ ਨਹੀਂ ਪਾ ਸਕਦਾ। ਸਭ ਤੇ پابੰਦੀ ਲਾਈ ਸੀ। ਕਲਗੀ ਤਲ ਪਾਤਸ਼ਾਹ ਕਹਿਣ ਲੱਗੇ ਤੂੰ ਇੱਕ ਪੱਗ ਦੀ ਗੱਲ ਕਰਦਾ ਆਹ ਹਾਂ ਮੇਰਾ ਸਿੱਖ ਡੇ ਡੇ ਪੱਗ ਬੰਨਿਆ ਕਰੇਗਾ ਓਏ ਢੋਲਕੀ ਦੀ ਤੇ ਆਵਾਜ਼ ਬੜੀ ਥੋੜੀ ਆ ਆਹ ਹਾਂ ਮੈਂ ਤੈਨੂੰ ਨਗਾਰੇ ਤੇ ਛੋਟਾ ਮਾਰ ਕੇ ਵਿਖਾਉਂਗਾ ਸਾਚੇ ਤੇਰੀਆਂ ਸਾਰੀਆਂ ਜੀਆਂ ਸਾਰੀਆਂ ਛੜਤਾ ਮੈਂ ਤੋੜ ਕੇ ਰੱਖ ਦੂੰਗਾ ਵਾਹ ਨੌਜਵਾਨਾ ਇਹ ਸਾਡੇ ਗਲੋ ਗੁਲਾਮੀ ਲਾ ਕੇ ਤੇ ਮਰਨੇ ਸਾਨੂੰ ਇਹ ਤਾਜ ਬਕਸਿਆ ਸੀ ਇਹ ਤਾਜ ਇਹ ਜਿਹੜਾ ਸਿਰ ਤੇ ਸਾਡੇ ਇਹ